ਪੰਜਾਬ ਦੇ ਵਿੱਚ ਧੁਆਂਖੀ ਧੁੰਦ ਨੇ ਪੂਰਾ ਜਨਜੀਵਨ ਅਸਤ ਵਿਅਸਤ ਕੀਤਾ ਹੋਇਆ ਹੈ। ਇਸ ਦਾ ਜਿਹੜਾ ਅਸਰ ਆਮ ਇਨਸਾਨ ਤੇ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਲਗਾਤਾਰ ਪੰਜਾਬ ਦੇ ਵਿੱਚ ਧੁਆਂਖੀ ਧੁੰਦ ਕਾਰਨ ਜਿਹੜਾ ਸਾਹ ਨਾਲ ਪ੍ਰਭਾਵਿਤ ਜਿਹੜੇ ਲੋਕ ਹੋ ਰਹੇ ਨੇ, ਬਜ਼ੁਰਗ ਕਹਿ ਲਈਏ ਜਾਂ ਬੱਚੇ ਕਹਿ ਲਈਏ, ਤਾਂ ਇਸ ਲਈ ਸਾਡੇ ਨਾਲ ਖੰਨਾ ਤੋਂ ਸਿਵਲ ਹਸਪਤਾਲ ਦੇ ਐਸਐਮਓ ਡਾਕਟਰ ਮਨਿੰਦਰ ਸਿੰਘ ਭਸੀਨ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਮੌਸਮ ਤੋਂ ਜਾਂ ਇਸ ਤਰ੍ਹਾਂ ਦੀ ਜਿਹੜੀ ਧੁਆਂਖੀ ਧੁੰਦ ਹੈ, ਉਸ ਤੋਂ ਬਚਣ ਲਈ ਕਿੱਦਾਂ ਦੇ ਉਪਾਅ ਜਿਹੜੇ ਹੈਗੇ ਕਰਨੇ ਚਾਹੀਦੇ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Daily Post Punjabi Doctor ਸਾਹਿਬ, ਗੱਲ ਕਰ ਰਹੇ ਸੀਗੇ ਜਿਹੜੇ ਇਸ ਤਰ੍ਹਾਂ ਦਾ ਧੂੰਆਂ ਵਾਲਾ ਮੌਸਮ ਹੈ ਅੱਜ ਕੱਲ੍ਹ, ਤੇ ਇਸ ਦੇ ਵਿੱਚ ਕਿੱਦਾਂ ਦੀਆਂ ਜਿਹੜੀਆਂ ਹੈਗੀਆਂ ਦਿੱਕਤਾਂ ਆ ਸਕਦੀਆਂ ਨੇ ਪੇਸ਼ੈਂਟ ਨੂੰ ਔਰ ਕਿੱਦਾਂ ਦੇ ਜਿਹੜੇ ਕਿ ਇਹਤਿਆਤ ਵਰਤਣੇ ਚਾਹੀਦੇ ਨੇ?
ਜੀ, thank you. ਦੇਖੋ, ਧੁੰਦ ਦੇ ਨਾਲ ਰਿਲੇਟਡ ਤੇ ਸਮੋਗ ਹੈ ਬੇਸਿਕਲੀ, ਇਹ ਸਮੋਕ ਤੇ ਪਲੱਸ ਫੌਗ ਹੈ ਨਾ, ਇਹਦੇ ਕਰਕੇ ਜਿਹੜਾ ਹੈਗਾ ਕਈ ਕਿਸਮ ਦੀਆਂ ਪ੍ਰੋਬਲਮਸ ਕ੍ਰੀਏਟ ਹੋ ਰਹੀਆਂ। ਇੱਕ ਤੇ ਸਾਹ ਦੀਆਂ ਬਿਮਾਰੀਆਂ ਹੋਣਗੀਆਂ, ਅੱਖਾਂ ਦੇ ਵਿੱਚ ਕੀ ਕਹਿੰਦੇ ਜਿਸ ਵੇਲੇ ਧੂੰਆਂ ਲੱਗਦਾ ਤੇ ਉਹਦੇ ਨਾਲ ਕੀ ਕਹਿੰਦੇ ਰੈਡਨੈਸ ਹੋ ਜਾਂਦੀ ਹੈ, ਅੱਖਾਂ 'ਚੋਂ ਪਾਣੀ ਜਿਹਾ ਆਉਣਾ ਸ਼ੁਰੂ ਹੋ ਜਾਂਦਾ। ਇੱਕ ਇਹ ਵੀ ਅਲਰਜਿਕ ਟਾਈਪ ਆਫ ਕੀ ਕਹਿੰਦੇ ਜਿਹੜਾ ਕੰਜਕਟਿਵਾਈਟਿਸ ਹੋਣ ਦੇ ਚਾਂਸਸ ਹੈ। ਤੇ ਇੱਕ ਜਿਹੜੀਆਂ ਸਕਿਨ ਡਿਜ਼ੀਜ਼ ਪ੍ਰੋਸੈਸ ਕਾਫੀ ਜ਼ਿਆਦਾ ਵੱਧ ਜਾਂਦੀਆਂ, ਕਿਉਂਕਿ ਇੱਕ ਤਾਂ ਚੇਂਜ ਆਫ ਸੀਜ਼ਨ ਹੈ ਵੈਸੇ, ਤੇ ਕੁਛ ਇਹਦੀਆਂ ਕਰਕੇ ਜਿੱਦਾਂ ਏਟੋਪਿਕ ਡਰਮੇਟਾਈਟਸ ਹੈ ਜਾਂ ਕੁਛ ਕੀ ਕਹਿੰਦੇ ਸਕਿਨ ਦੀਆਂ ਹੋਰ ਕੰਡੀਸ਼ਨਸ ਹੈ, ਅਲਰਜਿਕ ਅਰਟੀਕੇਰੀਆ, ਇਹ ਕਾਫੀ ਜ਼ਿਆਦਾ ਵੱਧ ਜਾਂਦਾ ਹੈਗਾ ਜੀ।
ਡਾਕਟਰ ਸਾਹਿਬ, ਜੇ ਗੱਲ ਕਰੀਏ ਤੋਂ ਇਹਤਿਆਤ ਲਈ ਕੀ ਕੀ ਆਪਾਂ ਪ੍ਰੀਕੌਸ਼ਨ ਰੱਖ ਸਕਦੇ ਹਾਂ, ਕਿਉਂਕਿ ਸਾਹ ਦੀ ਕਈਆਂ ਨੂੰ ਦਿੱਕਤ ਆਉਂਦੀ ਹੈ ਜਿਹੜੀ ਇਹਦੇ ਵਿੱਚ, ਤੇ ਉਹਦੇ ਲਈ ਕੀ ਕੀ ਕਰਨਾ ਚਾਹੀਦਾ ਆਪਾਂ ਨੂੰ?
ਦੇਖੋ, ਜਿਹੜਾ ਹੈਗਾ ਜ਼ਿਆਦਾ ਤੋਂ ਜ਼ਿਆਦਾ ਮਤਲਬ ਅਵੋਇਡ ਹੀ ਕਰਨਾ ਚਾਹੀਦਾ ਇਸ ਤਰ੍ਹਾਂ ਦਾ ਮਾਹੌਲ, ਇਹਦੇ ਵਿੱਚ ਕੀ ਕਹਿੰਦੇ ਜਾਣਾ। ਦੇਖੋ, ਕੱਲਾ ਕੱਲਾ ਪਰਾਲੀ ਨਹੀਂ, ਕੱਲਾ ਜਿਹੜਾ ਹੈਗਾ ਕਈ ਕਈ ਪੋਲਿਊਟੈਂਟਸ ਹੈ। ਦੇਖੋ, ਪੋਸਟ ਦੀਵਾਲੀ ਕੀ ਕਹਿੰਦੇ ਜਿਹੜਾ AQI ਆਪਣਾ ਜਿਹੜਾ ਇੰਡੈਕਸ ਹੈਗਾ, ਏਅਰ ਕੁਆਲਿਟੀ ਇੰਡੈਕਸ, ਬਹੁਤ ਖਰਾਬ ਰਿਹਾ। ਮਤਲਬ ਮੈਨੂੰ ਆਪ ਨੂੰ ਵੀ ਐਂ ਲੱਗਾ ਕਿ ਵੀ ਪੋਸਟ ਦੀਵਾਲੀ ਤੇ ਸਾਹ ਹੀ ਨਹੀਂ ਆਉਂਦਾ ਸੀਗਾ, ਕੀ ਕਹਿੰਦੇ ਇਸ ਤਰ੍ਹਾਂ ਦੀ ਕੰਡੀਸ਼ਨ ਹੋ ਗਈ ਸੀ। ਤੇ ਜਿਹੜਾ ਹੈਗਾ ਉਸ ਤੋਂ ਬਾਅਦ 'ਚੋਂ ਇਹ ਸੈਟਲ ਵੀ ਨਹੀਂ ਹੋਇਆ ਪੂਰੀ ਤਰ੍ਹਾਂ, ਮਤਲਬ ਇਹ ਖਰਾਬ ਹੀ ਹੁੰਦਾ ਜਾ ਰਿਹਾ, ਵਿੱਚ ਕਦੀ ਇੱਕ ਅੱਧਾ ਦਿਨ ਘਟ ਗਿਆ, ਘਟ ਗਿਆ। ਕੱਲਾ ਇਹ ਨਹੀਂ, ਦੀਵਾਲੀ ਵਾਲਾ ਪਾਰਟ, ਕੀ ਕਹਿੰਦੇ ਪਟਾਕਿਆਂ ਵਾਲਾ ਪਾਰਟ, ਇੱਧਰੋਂ ਪਰਾਲੀ ਵਾਲਾ ਪਾਰਟ, ਨਾਲ ਪੋਲੂਸ਼ਨ ਜਿਹੜੀ ਰਿਲੇਟਡ ਹੋਰ ਚੀਜ਼ਾਂ ਹੈਗੀਆਂ, ਜਿੱਦਾਂ ਕਿ ਇਹ ਪੋਲੂਸ਼ਨ ਇਹਦੇ ਨਾਲ ਵੀ ਰਿਲੇਟਡ ਹੈ, ਵਹੀਕਲ ਦੀ ਪੋਲੂਸ਼ਨ ਵੀ ਕੀ ਕਹਿੰਦੇ ਨਾਲ ਇੱਕ ਪਾਰਟ ਹੈ। ਤਿੰਨੇ ਚਾਰੇ ਇਕੱਠੇ ਹੋ ਕੇ ਇਹਨਾਂ ਨੇ AQI ਜਿਹੜਾ ਬਹੁਤ ਜ਼ਿਆਦਾ ਖਰਾਬ ਕੀਤਾ ਹੈ। ਤੇ ਜਿਹੜਾ ਹੈ ਕਿਹਨੂੰ ਜ਼ਿਆਦਾ ਅਸਰ ਕਰ ਰਿਹਾ? ਬਜ਼ੁਰਗ ਬੰਦਿਆਂ ਨੂੰ ਤੇ ਜਿਨ੍ਹਾਂ ਨੂੰ ਐਸਮਾ ਦੀ ਪ੍ਰੋਬਲਮ ਹੈਗੀ ਹੈ, ਤੇ ਇੱਕ ਕੀ ਕਹਿੰਦੇ ਬੱਚਿਆਂ ਨੂੰ। ਇਹਨਾਂ ਸਾਰਿਆਂ ਨੂੰ ਇਹਤਿਆਤ ਵਰਤਣਾ ਚਾਹੀਦਾ ਹੈ, ਘੱਟ ਤੋਂ ਘੱਟ ਕੀ ਕਹਿੰਦੇ ਬਾਹਰ ਰਹਿਣਾ ਚਾਹੀਦਾ। ਤੇ ਕੁਛ ਦੇਖੋ, ਜਿਹੜੇ ਬੰਦੇ ਅਫੋਰਡ ਕਰ ਸਕਦੇ ਆ ਤਾਂ ਉਹ ਏਅਰ ਪਿਊਰੀਫਾਇਰਸ ਵੀ ਯੂਜ਼ ਕਰ ਸਕਦੇ ਆ, ਜਿਹਦੇ ਨਾਲ ਕਾਫੀ ਹੱਦ ਤੱਕ ਇਹਦਾ ਬਚਾਅ ਹੁੰਦਾ। ਬਾਕੀ ਰਹਿ ਗਈ ਗੱਲ ਜਿਹੜੇ ਡਿਜ਼ੀਜ਼ ਪ੍ਰੋਸੈਸ ਨਾਲ ਹੈ, ਉਹਨਾਂ ਨੂੰ ਆਪਣਾ ਧਿਆਨ ਰੱਖਣਾ ਚਾਹੀਦਾ। ਜਿੱਦਾਂ ਜਿੱਦਾਂ ਠੰਡ ਅੱਗੇ ਆਈ ਜਾਣੀ ਹੈ, ਕਾਰਡਿਕ ਇਵੈਂਟਸ ਵੀ ਬਹੁਤ ਜ਼ਿਆਦਾ ਵੱਧ ਜਾਂਦੇ ਆ ਤੇ ਹਾਰਟ ਅਟੈਕਸ ਵੀ ਬਹੁਤ ਜ਼ਿਆਦਾ ਵੱਧ ਜਾਂਦੇ ਆ। ਇਸ ਕਰਕੇ ਬਜ਼ੁਰਗਾਂ ਨੂੰ ਤਾਂ ਖਾਸ ਕਰਕੇ ਧਿਆਨ ਰੱਖਣਾ ਚਾਹੀਦਾ ਹੈ ਇਸ ਚੀਜ਼ ਦਾ ਤੇ ਬੱਚਿਆਂ ਨੂੰ ਵੀ।
ਤੇ ਡਾਕਟਰ ਸਾਹਿਬ, ਜਿੱਦਾਂ ਕਿ ਹੁਣ ਡੇਂਗੂ ਦਾ ਵੀ ਸੀਜ਼ਨ ਚੱਲ ਰਿਹਾ, ਡੇਂਗੂ ਦੇ ਵੀ ਕਾਫੀ ਜਿਹੜੇ ਪੇਸ਼ੈਂਟ ਲਗਾਤਾਰ ਆਪਾਂ ਦੇਖ ਰਹੇ ਹਾਂ ਪੂਰੇ ਭਾਰਤ ਦੇ ਵਿੱਚ ਆ ਰਹੇ ਨੇ। ਡੇਂਗੂ ਤੋਂ ਕੀ ਕੀ ਜੇ ਕਿਸ ਤਰ੍ਹਾਂ ਦੇ ਲੱਛਣ ਜੇ ਦੇਖਣ ਤਾਂ ਹਸਪਤਾਲ ਦੇ ਵਿੱਚ ਪਹੁੰਚਣਾ ਚਾਹੀਦਾ?
ਦੇਖੋ, ਨਾਰਮਲੀ ਤੇ ਨਵੰਬਰ ਦੇ ਵਿੱਚ ਹੁੰਦਾ ਹੀ ਨਹੀਂ ਡੇਂਗੂ, ਜਿਹੜਾ ਪੁਰਾਣੇ ਕੀ ਕਹਿੰਦੇ ਟਾਈਮਾਂ ਦੇ ਵਿੱਚ, ਪਰ ਪਤਾ ਨਹੀਂ ਇਸ ਵਾਰ ਇਹ ਦੇਖਿਆ ਜਾ ਰਿਹਾ ਕਿ ਇਸ ਪੀਰੀਅਡ ਦੇ ਵਿੱਚ ਵੀ ਕਾਫੀ ਵੱਧ ਰਿਹਾ ਹੈਗਾ। ਤੇ ਦੇਖੋ, ਲੱਛਣ ਤਾਂ ਇਹਦੇ ਸਿੱਧੇ ਜਿਹੇ ਹੈ ਕਿ ਵੀ ਬੁਖਾਰ ਚੜ੍ਹ ਰਿਹਾ, ਕਾਂਬੇ ਨਾਲ ਚੜ੍ਹ ਰਿਹਾ, ਤੇ ਉਸ ਤੋਂ ਬਾਅਦ 'ਚੋਂ ਜਿਹੜਾ ਆਪਾਂ ਟੈਸਟ ਕਰਵਾਉਂਦੇ ਹਾਂ ਤੇ ਪਲੇਟਲੇਟ ਘੱਟ ਜਾਂਦੇ ਆ, ਤੇ ਪਲੇਟਲੇਟ ਘੱਟ ਜਾਂਦੇ ਆ ਤੇ ਆਪਾਂ ਕੀ ਕਹਿੰਦੇ ਇਹਨੂੰ ਕਨਫਰਮ ਕਰਾਉਣਾ ਕੀ ਕਹਿੰਦੇ ਅਲਾਈਜ਼ਾ ਦੇ ਟੈਸਟ ਦੇ ਨਾਲ, ਜੋ ਕਿ ਆਪਣੇ ਕੋਲ SDH level ਤੇ ਇੱਥੇ ਖੰਨੇ ਅਵੇਲੇਬਲ ਹੈ, ਕੀ ਕਹਿੰਦੇ ਲੈਬ ਦੇ ਵਿੱਚ ਅਲਾਈਜ਼ਾ ਟੈਸਟ ਹੁੰਦਾ। ਤੇ ਇਹਦੇ ਵਿੱਚ ਬਚਾਅ ਇਹ ਹੈ ਕਿ ਵੀ ਆਪਾਂ ਨੂੰ ਫੁੱਲ ਸਲੀਵਸ ਦੀਆਂ ਸ਼ਰਟ ਤੇ ਜਾਂ ਵੈਸੇ ਮੌਸਮ ਚੇਂਜ ਹੋ ਰਿਹਾ ਤੇ ਕੀ ਕਹਿੰਦੇ ਜਿਹੜਾ ਅੱਗੇ ਅੱਗੇ ਤਾਂ ਫੁੱਲ ਸਲੀਵਸ ਵਾਲਾ ਕੀ ਕਹਿੰਦੇ ਤੇ ਫੁੱਲ ਪੈਂਟਸ ਵਾਲਾ ਸਿਸਟਮ ਤੇ ਹੈਗਾ ਹੀ ਹੈ। ਤੇ ਉਹਦੇ ਨਾਲ ਤੇ ਇੱਕ ਜਿਹੜਾ ਇਹ ਮੱਛਰ ਜਿਹੜਾ ਹੈਗਾ ਫਰੈਸ਼ ਵਾਟਰ ਦੇ ਵਿੱਚ ਹੈਗਾ, ਤੇ ਦੂਸਰਾ ਇਹ ਜਿੱਦਾਂ ਗਾਰਡਨਸ ਹੈ ਉਹਦੇ ਵਿੱਚ ਆਪਾਂ ਆਮ ਰੱਖ ਦਿੰਦੇ ਹਾਂ ਕਿ ਕੀ ਕਹਿੰਦੇ ਜਿਹੜੇ ਆ ਕੋਈ ਵਾਸ ਰੱਖ ਦਿੰਦੇ ਆ ਜਿਹਦੇ ਵਿੱਚ, ਜਾਂ ਯੂਟੈਂਸਿਲ ਰੱਖ ਦਿੰਦੇ ਜਿਹਦੇ ਵਿੱਚ ਪਾਣੀ ਰੱਖ ਦਿੰਦੇ ਕਿ ਵੀ ਚੱਲ ਪੰਛੀ ਪੀ ਲੈਣਗੇ, ਉਹਨਾਂ ਦੇ ਵਿੱਚ ਕੀ ਕੀ ਕਹਿੰਦੇ ਜੇ ਨਹੀਂ ਚੇਂਜ ਕਰਦੇ ਤੇ ਉਸ ਦੇ ਵਿੱਚ ਹੋ ਸਕਦਾ ਹੈ। ਤੇ ਟਾਇਰਸ ਬਹੁਤ ਵਾਰੀ ਇੱਦਾਂ ਹੁੰਦਾ, ਗੱਡੀ ਦੇ ਟਾਇਰ ਆਪਾਂ ਦੇਖਿਆ ਜੀ, ਇੱਕ ਅੱਧਾ ਟਾਇਰ ਆਪਾਂ ਨੂੰ ਲੱਗਦਾ ਕਿ ਇਹ ਬੈਟਰ ਟਾਇਰ ਹੈ, ਆਪਾਂ ਰੱਖ ਲੈਂਦੇ ਹਾਂ, ਉਹਦੇ ਵਿੱਚ ਆਪਾਂ ਦੇਖਦੇ ਨਹੀਂ, ਕੋਈ ਪਾਣੀ ਪੂਣੀ ਇਕੱਠਾ ਹੋ ਜਾਂਦਾ, ਉਹਦੇ ਵਿੱਚ ਇਹ ਆਮ ਤੌਰ 'ਤੇ ਮੱਛਰ ਹੁੰਦਾ। ਆਪਣੇ ਕੂਲਰਸ ਦੇ ਵਿੱਚ ਵੀ ਥੋੜ੍ਹਾ ਬਹੁਤਾ ਜੇ ਪਾਣੀ ਹੋਵੇ ਉਸ 'ਚ ਵੀ ਹੋ ਸਕਦਾ। ਅਤੇ ਜਿਹੜਾ ਆਪਣਾ ਰੈਫਰੀਜਰੇਟਰ ਦੀ ਟਰੇਸ ਹੈਗੀਆਂ ਉਹਨਾਂ ਦੇ ਵਿੱਚ ਵੀ ਜਿਹੜਾ ਪਾਣੀ ਆ ਉਹਨਾਂ 'ਚ ਵੀ ਮੱਛਰ ਹੁੰਦਾ। ਅਸੀਂ ਹੁਣ ਹੈਲਥ ਮਿਨਿਸਟਰ ਸਰ ਜਿਹੜੇ ਹੈਗੇ ਆ ਮਿਸਟਰ ਬਲਬੀਰ ਸਿੰਘ ਸਿੱਧੂ, ਉਹਨਾਂ ਦੇ ਕਹੇ 'ਤੇ ਜਿਹੜੀ ਹੈ ਟੀਮਾਂ ਬਣਾਈਆਂ ਤੇ ਨਰਸਿੰਗ ਸਟੂਡੈਂਟਸ, ਆਸ਼ਾ ਵਰਕਰਸ ਤੇ CHO ਸੇ ਸਾਰੇ ਇਨਵੋਲਵ ਕਰਕੇ ਮਲੇਰੀਆ ਵਰਕਰਸ ਨਾਲ ਜਾ ਜਾ ਕੇ ਘਰਾਂ ਦੇ ਵਿੱਚ ਚੈੱਕ ਕਰ ਰਹੇ ਆ। 150 ਸਟੂਡੈਂਟ ਸਾਡੇ ਕੋਲ ਹੁੰਦਾ ਜਿਹੜਾ ਅਲੱਗ-ਅਲੱਗ ਏਰੀਆ ਦੇ ਵਿੱਚ ਜਾ ਕੇ ਚੈੱਕ ਕਰਦਾ ਹੈ ਲਾਰਵਾ। ਪਹਿਲੀ ਗੱਲ ਤੇ ਲਾਰਵਾ ਕੀ ਕੀ ਕਹਿੰਦੇ ਲੱਭਣਾ ਬੜਾ ਕੀ ਕਹਿੰਦੇ ਇੰਟਰਸਟਿੰਗ ਹੈ। ਉਹ ਦੇਖੇ ਤੇ ਹੀ ਇੱਕ ਤਰ੍ਹਾਂ ਦਾ ਕੀ ਕਹਿੰਦੇ ਛੋਟਾ ਜਿਹਾ ਟੈਡਪੋਲ ਵਰਗਾ ਹੁੰਦਾ, ਬਹੁਤ ਤੇਜ਼ ਕੀ ਕੀ ਕਹਿੰਦੇ ਮੂਵਮੈਂਟ ਹੈਗੀ ਆ, ਪਾਣੀ ਦੇ ਵਿੱਚ ਦਿਖਦਾ, ਉਹ ਬਹੁਤ ਇੰਟਰਸਟਿੰਗ ਤਰੀਕੇ ਦੇ ਨਾਲ ਲੱਭ ਜਾਂਦਾ। ਤੁਸੀਂ ਦੇਖਿਆ ਹੋਵੇ ਤੇ ਤੁਸੀਂ ਲੱਭ ਲਓਗੇ। ਤੇ ਹੈਲਥ ਮਿਨਿਸਟਰ ਸਰ ਦੀ ਬਹੁਤ ਵਧੀਆ ਸੋਚ ਸੀਗੀ ਪਿੱਛੇ ਤੇ ਉਹਨਾਂ ਨੇ ਇੱਥੇ ਤੱਕ ਕਰਿਆ ਕਿ ਵੀ ਸਕੂਲ ਦੇ ਵਿੱਚ ਸਾਰਿਆਂ ਨੂੰ ਸਿਖਾਇਆ ਜਾਵੇ ਬੱਚਿਆਂ ਨੂੰ, ਔਰ ਉਹਨਾਂ ਨੂੰ ਕਿਹਾ ਕਿ ਵੀ ਜੇ ਇੱਕ ਲਾਰਵਾ ਲੈ ਕੇ ਆਉਂਗੇ ਤਾਂ ਇੱਕ ਨੰਬਰ ਵਧਾ ਦਾਂਗੇ, ਕੀ ਕੀ ਕਹਿੰਦੇ ਜਿਹੜਾ ਹੈ ਤੁਹਾਡਾ, ਜਿਹੜੇ ਤੁਹਾਡੀ ਇੰਟਰਨਲ ਅਸੈਸਮੈਂਟ ਜਾਂ ਜਿਹੜੇ ਤੁਹਾਡੇ ਮਾਰਕਸ ਹੈ ਉਹਨਾਂ ਦੇ ਵਿੱਚ ਇੱਕ ਨੰਬਰ ਦਿੱਤਾ ਜਾਊਗਾ। ਕਿੰਨਾ ਇਨੋਵੇਟਿਵ ਤਰੀਕਾ ਹੈ। ਜਿਹੜੇ ਬੱਚਿਆਂ ਨੂੰ ਆ ਗਿਆ ਲਾਰਵਾ ਲੱਭਣਾ, ਨਾਲ ਦੀ ਨਾਲ ਉਹ ਪਾਣੀ ਕੀ ਕਹਿੰਦੇ ਡਿਸਟਰੋਏ ਕਰ ਦੇਣਾ, ਤੇ ਕੀ ਕੀ ਕਹਿੰਦੇ ਜੇ ਮੱਛਰ ਹੀ ਨਹੀਂ ਹੋਊਗਾ ਕੀ ਕੀ ਕਹਿੰਦੇ ਡੇਂਗੂ ਦਾ, ਤੇ ਫਿਰ ਕੀ ਕੀ ਕਹਿੰਦੇ ਕਿੱਦਾਂ ਜਿਹੜਾ ਹੈ ਬਿਮਾਰੀ ਹੋਊਗੀ। So prevention is better than cure. ਇਸ ਪੁਆਇੰਟ ਤੇ ਕੀ ਕੀ ਕਹਿੰਦੇ ਹੁਣ ਨਰਸਿੰਗ ਸਟੂਡੈਂਟਸ ਅਸੀਂ ਜਿਹੜੇ ਹੈਗੇ ਆ ਅਲੱਗ-ਅਲੱਗ ਨਰਸਿੰਗ ਕਾਲਜਸ ਤੋਂ ਮੰਗਾਏ ਆ ਤੇ ਉਹਨਾਂ ਨੇ ਕੀ ਕਹਿੰਦੇ ਬੱਚੇ ਜਾ ਰਹੇ ਆ, ਜਾ ਕੇ ਉੱਥੇ ਦੇਖਦੇ ਆ ਕਿੱਦਾਂ ਕੀ ਕਹਿੰਦੇ ਅਲੱਗ-ਅਲੱਗ ਚੀਜ਼ਾਂ ਚੋਂ ਲੱਭਦੇ ਆ ਕੀ ਕਹਿੰਦੇ ਲਾਰਵੇ, ਔਰ ਰਿਪੋਰਟ ਆਂਦੀ ਹੈ ਸਾਡੇ ਕੋਲ ਕਿ ਵੀ ਆ ਰਹੇ ਆ। ਔਰ ਜਿਹੜੀ ਆਮ ਆਪਾਂ ਸੋਚਦੇ ਆ ਕਿ ਵੀ ਚੱਲ ਆਪਾਂ ਸੈਰ ਕਰਨ ਚੱਲਦੇ ਆ ਬਾਹਰ, ਕੀ ਕਹਿੰਦੇ ਆਪਾਂ ਗਾਰਡਨ ਸੈਰ ਕਰਦੇ ਆ, ਉੱਥੇ ਜਿੱਥੇ ਪਾਣੀ ਕੀ ਕਹਿੰਦੇ ਖੜਾ ਹੈਗਾ ਉਹਦੇ ਵਿੱਚ ਕੀ ਕਹਿੰਦੇ ਦੇਖਿਆ ਗਿਆ ਬਹੁਤ ਬਹੁਤ ਜ਼ਿਆਦਾ ਲਾਰਵੇ। ਮੈਂ ਪਿੱਛੇ ਕੀ ਕਹਿੰਦੇ ਇੱਕ ਵੀਡੀਓ ਦੇਖਿਆ, ਮੈਂ ਕਿਹਾ ਕਮਾਲ ਹੈ, ਬੰਦਾ ਇਹ ਸੋਚਦਾ ਮੈਂ ਤਾਂ ਸੈਰ ਕਰ ਰਿਹਾ, ਬੜਾ ਸਵਸਥ ਆ, ਤੇ ਬਾਅਦ ਚੋਂ ਪਤਾ ਲੱਗ ਰਿਹਾ ਕਿ ਵੀ ਉੱਥੋਂ ਹੀ ਮੱਛਰ ਕੱਟ ਕੇ ਕੀ ਕਹਿੰਦੇ ਤੇ ਡੇਂਗੂ ਹੋ ਰਿਹਾ। ਤੇ ਆਪਣੇ ਕੋਲ ਪੋਜ਼ਿਟਿਵਿਟੀ ਆ ਰਹੀ ਸੀਗੀ, ਪੂਰਾ ਪ੍ਰਬੰਧ ਹੈਗਾ ਸਾਡੇ ਕੋਲ। ਮਤਲਬ ਲਾਈਕ ਦੇਖੋ ਜਿੱਥੇ ਜਾ ਕੇ ਫਸਟ 90% ਤੇ ਇਹ ਬਿਮਾਰੀ ਕੀ ਕਹਿੰਦੇ ਇੱਦਾਂ ਹੀ ਠੀਕ ਹੋ ਜਾਂਦੀ ਹੈ। ਦੋ ਚਾਰ ਸਪਾਈਕਸ ਪੰਜ ਆਉਂਦੇ ਆ, ਉਸ ਤੋਂ ਬਾਅਦ ਚੋਂ ਪਲੇਟਲੈਟ ਘਟਦੇ ਆ, 20,000 ਤੋਂ ਥੱਲੇ ਪਲੇਟਲੈਟ ਡੇਂਜਰਸ ਹੁੰਦਾ, ਜਾਂ ਕਿੱਥੋਂ ਨੱਕ ਚੋਂ, ਮੂੰਹ ਚੋਂ ਕੀ ਕਹਿੰਦੇ, ਜਾਂ ਈਵਨ ਮੈਂ ਯੰਗ ਪੇਸ਼ੈਂਟ ਇਸ ਤਰ੍ਹਾਂ ਦੇ ਵੀ ਦੇਖੇ ਜਿਨ੍ਹਾਂ ਨੂੰ ਮੈਂਸਟਰਲ ਬਲੀਡਰ ਕੀ ਬਲੀਡਿੰਗ ਹੋਣ ਲੱਗ ਪਈ ਤੇ ਪਲੇਟਲੈਟ ਗਿਰੇ ਹੋਏ ਸੀਗੇ, ਫਿਰ ਉਹਨਾਂ ਨੂੰ ਮੈਡੀਕਲ ਕਾਲਜ ਕੀ ਕਹਿੰਦੇ ਭੇਜਣਾ ਪੈਂਦਾ, ਜਿੱਥੇ ਜਿਹੜਾ ਹੈਗਾ ਸਿੰਗਲ ਡੋਨਰ ਪਲੇਟਲੈਟ ਉਹ ਲਾ ਦਿੰਦੇ ਆ ਤੇ ਉਹਦੇ ਨਾਲ ਪੇਸ਼ੈਂਟ ਦਾ ਬਚਾਅ ਹੋ ਜਾਂਦਾ। ਇੱਕ ਡੇਂਗੂ ਹੈਮਰੇਜਿਕ ਫੀਵਰ ਬਿਮਾਰੀ ਹੈ, ਉਹ 2, 4, 5% ਕੀ ਕਹਿੰਦੇ ਬੰਦਿਆਂ ਨੂੰ ਕੀ ਕਹਿੰਦੇ ਉਹਨਾਂ ਦਾ ਇੰਸੀਡੈਂਸ ਹੈ, ਜਿਹਦੇ ਵਿੱਚ ਜਿਹੜਾ ਹੈਗਾ ਬਲੀਡਿੰਗ ਬਹੁਤ ਜ਼ਿਆਦਾ ਹੁੰਦੀ ਹੈ ਔਰ ਜਿਹੜਾ ਹੈਗਾ ਬੀਪੀ ਫਾਲ ਕਰ ਜਾਂਦਾ, ਉਹਨਾਂ ਦੇ ਵਿੱਚ ਮੋਰਟੈਲਿਟੀ ਹੈ। 90% ਤਾਂ ਜਿਹੜਾ ਇਹ ਡੇਂਗੀ ਦਾ ਕੀ ਕਹਿੰਦੇ ਬੁਖਾਰ ਹੈ ਤੇ ਜਸਟ ਕੀ ਕਹਿੰਦੇ ਬੁਖਾਰ ਵਾਂਗ ਕੀ ਕਹਿੰਦੇ ਨਿਕਲ ਜਾਂਦਾ ਵਾਇਰਲ ਫੀਵਰ।
ਤੇ ਡਾਕਟਰ ਸਾਹਿਬ, ਮੇਰਾ ਇੱਕ ਲਾਸਟ ਸਵਾਲ ਰਹੇਗਾ, ਕਿਉਂਕਿ ਅਗਲਾ ਮਹੀਨਾ ਜਿਹੜਾ ਹੈਗਾ ਦਸੰਬਰ ਦਾ ਸ਼ੁਰੂ ਹੋਣ ਜਾ ਰਿਹਾ ਤੇ ਉਹਦੇ ਵਿੱਚ ਠੰਡ ਵੀ ਜਿਹੜਾ ਹੈਗਾ ਆਪਣਾ ਪ੍ਰਕੋਪ ਦਿਖਾਏਗੀ। ਜ਼ਾਹਿਰ ਜਿਹੀ ਗੱਲ ਕਿ ਲੋਕ ਹੀਟਰ ਦਾ ਵੀ ਇਸਤੇਮਾਲ ਕਰਦੇ ਨੇ ਤੇ ਘਰਾਂ ਦੇ ਵਿੱਚ ਅੰਗੀਠੀਆਂ ਦਾ ਵੀ ਇਸਤੇਮਾਲ ਕਰਦੇ ਨੇ, ਤੇ ਕਿੱਦਾਂ ਦੇ ਇਹਤਿਆਤ ਵਰਤਣੇ ਚਾਹੀਦੇ ਨੇ ਜੇ ਮਤਲਬ ਕਿ ਸਰਦੀ ਤੋਂ ਵੀ ਬਚਣਾ?
ਦੇਖੋ, ਜਿਹੜਾ ਅੰਗੀਠੀ ਵਾਲਾ ਇਸ਼ੂ ਹੈ ਉਹ ਤੁਹਾਨੂੰ ਪਤਾ ਹੀ ਹੈ ਕਿ ਵੀ ਕੀ ਕਹਿੰਦੇ ਆਮ ਤੌਰ 'ਤੇ ਵੈਸੇ ਜਿੱਥੇ ਬਹੁਤ ਇਲਾਕਿਆਂ 'ਚ ਠੰਡ ਪੈਂਦੀ ਹੈ, ਜਿੱਦਾਂ ਕਿ ਕੀ ਕਹਿੰਦੇ ਮਤਲਬ ਹਿਲੀ ਏਰੀਆਜ਼ ਦੇ ਵਿੱਚ, ਉੱਥੇ ਅੰਗੀਠੀ ਦਾ ਯੂਜ਼ ਕਰਦੇ ਆ। ਉਹ ਅੰਗੀਠੀ ਬੇਸਿਕਲੀ ਉਹਦਾ ਵੀ ਕੀ ਇਸ਼ੂ ਹੈਗਾ ਕਿ ਵੀ ਕੀ ਕਹਿੰਦੇ ਕਾਰਬਨ ਮੋਨੋਆਕਸਾਈਡ ਗੈਸ ਕੀ ਕਹਿੰਦੇ ਇਕੱਠੀ ਹੋ ਜਾਂਦੀ ਹੈ, ਜਿਹਦੇ ਕਰਕੇ ਜਿਹੜਾ ਉਹ ਬੜੀ ਪੋਇਜ਼ਨਸ ਹੈ, ਉਹਦੇ ਨਾਲ ਬੰਦੇ ਦੀ ਕੀ ਕਹਿੰਦੇ ਜਿਹੜੀ ਹੈ ਜਾਨ ਜਾ ਸਕਦੀ ਹੈ। ਤੇ ਉਹ ਨਾਰਮਲੀ ਕੀ ਹੁੰਦਾ, ਖਿੜਕੀ ਖੁੜਕੀ ਖੋਲ੍ਹੀ ਨਹੀਂ ਹੁੰਦੀ, ਅੰਦਰ ਹੀ ਕੀ ਕਹਿੰਦੇ ਘੁੰਮੀ ਜਾਂਦੀ ਹੈ ਤੇ ਉਹਦੇ ਨਾਲ ਕੀ ਕਹਿੰਦੇ ਜਿਹੜਾ ਹੈ ਰਿਸਕ ਵੱਧ ਜਾਂਦਾ ਹੈਗਾ। ਤੇ ਇਹ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਹੈ ਅੰਗੀਠੀ ਦਾ। ਈਵਨ ਇਹ ਜੇ ਕੁਛ ਇਸ਼ੂਜ਼ ਜਿਹੜੇ ਹੈ ਗੈਸ ਗੀਜ਼ਰ ਦੇ ਨਾਲ ਵੀ ਆਉਂਦੇ ਆ, ਉਹਦਾ ਵੀ ਧਿਆਨ ਰੱਖਣਾ ਚਾਹੀਦਾ ਹੈਗਾ।
ਬਹੁਤ ਬਹੁਤ ਧੰਨਵਾਦ ਤੁਹਾਡਾ Daily Post Punjabi ਨਾਲ ਗੱਲਬਾਤ ਕਰਨ ਲਈ। ਤਾਂ ਇਹ ਸਨ ਸਿਵਲ ਹਸਪੀਟਲ ਖੰਨਾ ਤੋਂ ਐਸਐਮਓ ਡਾਕਟਰ ਮਨਿੰਦਰ ਸਿੰਘ ਭਸੀਨ, ਜਿਨ੍ਹਾਂ ਨੇ ਇਸ ਜਿਹੜੇ ਧੁਆਂਖੀ ਧੁੰਦ ਤੋਂ ਬਚਣ ਦੇ ਉਪਾਅ ਵੀ ਦੱਸੇ, ਡੇਂਗੂ ਤੋਂ ਕੀ ਕੀ ਜਿਹੜਾ ਹੈਗਾ ਧਿਆਨ ਰੱਖਣਾ ਚਾਹੀਦਾ। ਅਗਰ ਉਸ ਦੇ ਲੱਛਣ ਦਿਸਦੇ ਨੇ ਤਾਂ ਤੁਰੰਤ ਜਿਹੜਾ ਹਸਪਤਾਲ ਆਉਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਕਿ ਸਾਡੇ ਕੋਲ ਇੱਥੇ ਪੂਰੇ ਪ੍ਰਬੰਧ ਨੇ ਸਿਵਲ ਹਸਪਤਾਲ ਖੰਨਾ ਦੇ ਵਿੱਚ। ਇਸ ਤੋਂ ਇਲਾਵਾ ਜਿੱਦਾਂ ਕਿ ਸਰਦੀਆਂ ਆ ਰਹੀਆਂ ਨੇ ਅੱਗੇ, ਸਰਦੀਆਂ ਦੇ ਵਿੱਚ ਕੀ ਕੀ ਇਹਤਿਆਤ ਵਰਤਣੇ ਚਾਹੀਦੇ ਨੇ, ਇੱਕ ਬਹੁਤ ਇੰਪੋਰਟੈਂਟ ਇਹਨਾਂ ਨੇ ਗੱਲ ਕਹੀ ਹੈ ਕਿ ਜਿਹੜੀ ਅਕਸਰ ਆਪਾਂ ਦੇਖਦੇ ਹਾਂ ਕਿ ਲੋਕ ਸਰਦੀ ਤੋਂ ਬਚਣ ਲਈ ਅੰਗੀਠੀ ਚਲਾ ਲੈਂਦੇ ਨੇ, ਘਰ ਖਿੜਕੀਆਂ ਬੰਦ ਰੱਖਦੇ ਨੇ, ਉਹਦੇ ਨਾਲ ਅੰਦਰ ਗੈਸ ਪੈਦਾ ਹੋ ਜਾਂਦੀ ਹੈ। ਕਈ ਵਾਰੀ ਕਿਉਂ ਦੇਖਿਆ ਆਪਾਂ ਪਿਛਲੇ ਵਾਰੀ ਵੀ ਜਿਹੜਾ ਮੀਡੀਆ 'ਚ ਆਈਆਂ ਸੀ ਖਬਰਾਂ, ਪੰਜਾਬ ਦੇ ਵਿੱਚ ਕੁਝ ਜਿਹੜੇ ਹਾਦਸੇ ਦੇਖਣ ਨੂੰ ਮਿਲ ਗਏ ਸੀ। ਸੋ ਇਹਨਾਂ ਗੱਲਾਂ ਦਾ ਜੇ ਆਪਾਂ ਧਿਆਨ ਰੱਖੀਏ ਤਾਂ ਇਸ ਜਿਹੜੇ ਮੌਸਮ ਤੋਂ ਆਪਾਂ ਬਚਾਅ ਕਰ ਸਕਦੇ ਹਾਂ। ਅਗਲੀ ਵਾਰ ਕਿਸੇ ਹੋਰ ਟੌਪਿਕ ਤੇ ਦੁਬਾਰਾ ਡਾਕਟਰ ਮਨਿੰਦਰ ਸਿੰਘ ਭਸੀਨ ਨਾਲ ਆਪਾਂ ਗੱਲਬਾਤ ਕਰਾਂਗੇ। ਤਦ ਤੱਕ ਮੈਨੂੰ ਇਜਾਜ਼ਤ ਦਿਓ। ਕੈਮਰਾਮੈਨ ਹਰਪ੍ਰੀਤ ਦੇ ਨਾਲ ਲਖਵਿੰਦਰ ਲੱਕੀ, daily post Punjabi, Khanna.